ਲਓ ਬਾਈ ਦੋਸਤੋ, ਤੁਹਾਨੂੰ ਇੱਕ ਨਾ ਘੋੜਾ ਦਿਖਾਉਣ ਲੱਗੇ ਆਂ ਤੇ ਕਮਾਲ ਦਾ ਘੋੜਾ ਗਾ, ਬਹੁਤ ਹੀ ਸੋਹਣੀ ਵਿੱਢ ਵਾਢੀ ਦਾ ਘੋੜਾ ਗਾ, ਸਿਰਾ ਗੱਲਬਾਤ ਆ ਗਈ। ਕਰਦੇ ਆਂ ਆਪਾਂ ਇਸ ਘੋੜੇ ਬਾਰੇ ਮਾਲਕਾਂ ਨਾਲ ਗੱਲਬਾਤ। ਕੀ ਹਾਲ ਆ ਭਰਾ?
ਵਧੀਆ ਵਧੀਆ ਭਰਾ, ਤੁਸੀਂ ਦੱਸੋ?
ਹੋਰ ਠੀਕ ਆ?
ਵਧੀਆ ਵਧੀਆ, ਸਾਰੇ ਕਿਸਾਨ
ਇਹਦੀ ਡਿਟੇਲ ਸਾਂਝੀ ਕਰੋ ਭਰਾ।
ਹਾਂਜੀ?
ਇਹਦੀ ਡਿਟੇਲ ਸਾਂਝੀ ਕਰੋ ਘੋੜੇ ਦੀ।
ਇਹਦਾ ਨਾਂ ਜੀ ਬਾਦਲ ਹੈ। ਤੇ ਇਹਦਾ ਜਿਹੜਾ ਫਾਦਰ ਹੈ ਉਹ ਰਾਜਹੰਸ ਜਲਨੀਆਸਰ ਵਾਲਾ ਹੈ।
ਅੱਛਾ ਜੀ।
DNA check ਘੋੜਾ ਹੈ ਆਪਣਾ।
ਠੀਕ ਹੈ ਜੀ।
ਠੀਕ ਹੈ ਜੀ, ਰਾਈਸ਼ਨਗਰ ਤਹਿਸੀਲ ਤੇ ਲਿਖਮੇ ਵਾਲਾ ਪਿੰਡ ਹੈ ਆਪਣਾ।
ਠੀਕ ਹੈ ਜੀ।
ਜਿੱਥੇ ਆ ਸਟੇਬਲ ਹੈ ਹੁਣ ਇਸ ਟਾਈਮ।
ਠੀਕ ਹੈ ਜੀ। ਤੇ ਕਿੰਨੇ ਚਿਰ ਦਾ ਹੋ ਗਿਆ ਬਾਈ ਹੁਣ?
ਇਹ ਆਏ 7 ਇੱਕ ਸਾਲਾਂ ਦਾ ਹੈ ਬਾਈ।
7 ਕੁ ਸਾਲਾਂ ਦਾ।
ਹਾਂਜੀ।
ਹਾਈਟ ਕਿੰਨੀ ਹੈ?
ਹਾਈਟ 65 ਪਲੱਸ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਬਾਈ ਇਹਦੇ ਦੂਜਾ ਨੀ ਕਿੰਨੇ ਕੁ ਬੱਚੇ ਆ ਗਏ ਹੁਣ ਤੱਕ?
ਇਹਦੇ ਇਸ ਏਰੀਏ 'ਚ ਵਾਹਵਾ ਬੱਚੇ ਹੈ ਜੀ।
ਇੱਧਰ ਬਹੁਤ ਆ, ਹੈਂ?
ਹਾਂ, ਵਾਹਵਾ ਹੈ। ਉਧਰ ਨਾਗੌਰ ਵੀ ਹੈਗੇ, ਨੋਖਾ ਵੀ ਹੈਗੇ।
ਅੱਛਾ।
ਤੇ ਆਪਣੇ ਘਰੇ ਵੀ ਖੜੇ ਇਹਦੇ ਦੋ ਤਿੰਨ ਰਿਜ਼ਲਟ।
ਠੀਕ।
ਐਤਕੀ ਤਾਂ ਲੈ ਕੇ ਨਹੀਂ ਆਏ।
ਠੀਕ ਆ, ਠੀਕ।
ਗਾਂਹ ਤੋਂ ਲੈ ਕੇ ਆਵਾਂਗੇ, ਬੱਚੇ ਸੀਗੇ ਵਾਹਵਾ।
ਠੀਕ ਆ। ਤੇ ਰਿਜ਼ਲਟ ਕਿੱਦਾਂ ਦੇ ਲਾਉਂਦਾ ਇਹ?
ਵਧੀਆ ਜੀ, ਵਧੀਆ।
ਅੱਛਾ।
ਕੋਈ ਕਿੱਥੇ ਕੋਈ ਮਤਲਬ ਕਮੀ, ਕੋਈ ਪੇਸ਼ੀ, ਕੋਈ ਦਿੱਕਤ ਨਹੀਂ।
ਠੀਕ ਹੈ। ਤੇ ਕਿੰਨੀ ਇਹਦੀ ਸਟੱਡ ਸਰਵਿਸ ਆ?
21,000 ਵੀਰੇ।
21,000।
ਸੇਵਾ ਹੀ ਹੈ ਜੀ, ਕਾਹਦੀ ਫੀਸ ਹੈ।
ਠੀਕ ਹੈ ਜੀ। ਤੇ ਆਪਣਾ ਪ੍ਰੋਪਰ ਐਡਰੈਸ ਦੱਸੋ ਜੀ।
ਆਪਣਾ ਜੀ ਲਿਖਮੇ ਵਾਲਾ ਪਿੰਡ ਤੇ ਤਹਿਸੀਲ ਰਾਈਸ਼ਨਗਰ, ਜ਼ਿਲ੍ਹਾ ਸ੍ਰੀ ਗੰਗਾਨਗਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
95291 49777।
ਠੀਕ ਹੈ ਜੀ।
ਠੀਕ ਹੈ ਜੀ।
ਲਓ ਮਿੱਤਰੋ, ਆਹ ਸੀਗਾ ਘੋੜਾ ਇਹਨਾਂ ਭਰਾਵਾਂ ਕੋਲ, ਤੇ ਘੋੜਾ ਤੁਹਾਨੂੰ ਦਿਖੀ ਜਾਂਦਾ ਚੰਗੇ ਕੱਦ ਕਾਠ ਦਾ, ਬਾਕੀ ਬਹੁਤ ਸੋਹਣਾ ਪੈਰ ਪੂਰ ਲੱਗਿਆ ਵਾ, ਹਾਈਟ ਬਹੁਤ ਵਧੀਆ, ਤੇ ਲੈਂਥ ਲੁੰਥ ਤੁਸੀਂ ਆਪ ਹੀ ਚੈੱਕ ਕਰ ਲਓ ਵੀਡੀਓ 'ਚ। ਗਰਦਨ ਦੀ ਲੰਬਾਈ ਦੇਖੋ, ਬਹੁਤ ਸਿਰਾ ਗੱਲਬਾਤ ਆ ਗਈ। ਮਿਲਦੇ ਆਂ ਮਿੱਤਰੋ ਹੋਰ ਕਿਸੇ ਨਵੀਂ ਵੀਡੀਓ 'ਚ। ਜੇ ਕਿਸੇ ਵੀ ਭਰਾ ਨੇ ਇਸ ਘੋੜੇ ਤੋਂ ਸਟੱਡ ਸਰਵਿਸ ਲੈਣੀ ਹੋਵੇ ਤਾਂ ਉਹ ਭਰਾ ਨਾਲ ਕਰ ਲਿਓ ਜਰੂਰ ਸੰਪਰਕ। ਧੰਨਵਾਦ ਜੀ।